ਪੰਜ, ਛੇ, ਸੱਤ, ਅੱਠ, ਨੌਂ ਕਿੱਲੋ ਆਰਾਮ ਨਾਲ ਤੁਹਾਡਾ ਭਾਰ ਆ ਜਿਹੜਾ ਉਹ ਘਟ ਜਾਏਗਾ ਜੀ। ਜਿਹੜੇ ਤਾਂ ਬਿਲਕੁਲ ਵੀ ਨਹੀਂ ਕਰਦੇ ਹੈਗੇ, ਉਹ ਤਾਂ ਰਾਤ ਨੂੰ ਬਿਲਕੁਲ ਵੀ ਨਾ ਖਾਣ। ਵੀ ਤੁਸੀਂ ਰਾਤ ਨੂੰ ਉਹ ਚੀਜ਼ਾਂ ਬਿਲਕੁਲ ਵੀ ਨਹੀਂ ਖਾਣੀਆਂ ਹੈਗੀਆਂ। ਤੁਸੀਂ ਦਸ ਦਿਨ ਦੇ ਵਿੱਚ ਹੀ ਦੇਖ ਲਿਓ ਤੁਹਾਨੂੰ ਕਿੰਨਾ ਜ਼ਿਆਦਾ ਰਿਜ਼ਲਟ ਮਿਲੇਗਾ, ਹੈ ਨਾ। ਜੇ ਜ਼ਿਆਦਾ ਖਾਓਗੇ ਤਾਂ ਤੁਹਾਡਾ ਜਿਹੜਾ ਭਾਰ ਆ ਉਹ ਵਧੇਗਾ ਹੀ ਵਧੇਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister SAROAY Fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਮੇਰੇ ਭੈਣ ਭਰਾ ਦਾ ਭਾਰ ਜਿਹਦਾ ਦਸ ਤੋਂ ਪੰਦਰਾਂ ਕਿੱਲੋ ਭਾਰ ਜ਼ਿਆਦਾ ਵਾ, ਹਨਾ, ਉਹ ਭਾਰ ਘਟਾਉਣਾ ਚਾਹੁੰਦੇ ਆ, ਉਹ ਕਹਿੰਦੇ ਵੀ ਅਸੀਂ ਬਹੁਤ ਜ਼ਿਆਦਾ ਮਤਲਬ ਵੀ ਜ਼ੋਰ ਲਾ ਕੇ ਦੇਖ ਲਿਆ, ਸਾਡਾ ਜਿਹੜਾ ਭਾਰ ਆ ਉਹ ਘਟ ਨਹੀਂ ਰਿਹਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਦੋ ਤਿੰਨ ਚੀਜ਼ਾਂ ਇਹੋ ਜਿਹੀਆਂ ਦੱਸਾਂਗਾ ਵੀ ਤੁਸੀਂ ਰਾਤ ਨੂੰ ਉਹ ਚੀਜ਼ਾਂ ਬਿਲਕੁਲ ਵੀ ਨਹੀਂ ਖਾਣੀਆਂ ਹੈਗੀਆਂ। ਜੇ ਤੁਸੀਂ ਰਾਤ ਨੂੰ ਸੌਣ ਲੱਗੇ ਉਹ ਚੀਜ਼ਾਂ ਤੁਸੀਂ ਡਿਨਰ ਦੇ ਵਿੱਚ ਖਾਓਗੇ ਤਾਂ ਤੁਹਾਡਾ ਜਿਹੜਾ ਭਾਰ ਆ ਉਹ ਵਧੇਗਾ ਹੀ ਵਧੇਗਾ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਉਹ ਚੀਜ਼ਾਂ ਨੇ ਤੁਹਾਡਾ ਜਿਹੜਾ ਭਾਰ ਆ ਵਧਾਉਣਾ ਹੀ ਵਧਾਉਣਾ ਵਾ। ਸੋ ਉਹ ਕਿਹੜੀਆਂ ਦੋ ਚੀਜ਼ਾਂ ਨੇ ਜਿਹੜੀਆਂ ਤੁਸੀਂ ਬਿਲਕੁਲ ਵੀ ਨਹੀਂ ਖਾਣੀਆਂ ਹੈਗੀਆਂ? ਜੇ ਤੁਸੀਂ ਉਹ ਚੀਜ਼ਾਂ ਨੂੰ ਖਾਣਾ ਬਿਲਕੁਲ ਬੰਦ ਕਰ ਦੋਗੇ ਰਾਤ ਨੂੰ, ਤਾਂ ਉਹਦੇ ਨਾਲ ਕੀ ਤੁਹਾਡਾ ਜਿਹੜਾ ਭਾਰ ਆ ਬਹੁਤ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਅਗਰ ਤੁਹਾਡੇ ਵਿੱਚ ਕਿਸੇ ਮੇਰੇ ਭੈਣ ਭਰਾ ਨੇ ਆਪਣਾ ਭਾਰ ਘਟਾਉਣ ਦੇ ਲਈ ਆਪਣਾ diet ਪਲਾਨ ਆ ਜਿਹੜਾ ਤੁਸੀਂ ਉਹ ਬਣਵਾਉਣਾ ਚਾਹੁੰਦੇ ਹੋ ਨਾ, ਵੀ ਤੁਸੀਂ ਕਹਿੰਦੇ ਹੋ ਵੀ ਅਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹਾਂ ਪਰ ਅਸੀਂ ਆਪਣਾ ਇੱਕ diet ਪਲਾਨ ਬਣਾ ਲਈਏ, ਹੈ ਨਾ। ਦੇਖੋ, ਬਹੁਤ ਉੱਦਾਂ ਦਾ ਵੈਸੇ ਤਾਂ ਮੈਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਆਲਰੇਡੀ ਆਪਣੇ ਚੈਨਲ ਦੇ ਉੱਤੇ ਪਾਈਆਂ ਹੋਈਆਂ ਨੇ ਵੀ ਤੁਸੀਂ ਕੀ ਖਾਣਾ ਕੀ ਨਹੀਂ ਖਾਣਾ ਹੈਗਾ। ਵੈਸੇ ਤੁਸੀਂ ਜੇ ਉਹਨੂੰ ਵੀ ਤੁਸੀਂ ਫੋਲੋ ਕਰ ਲਓਗੇ ਨਾ, ਤਾਂ ਵੀ ਤੁਹਾਡਾ ਜਿਹੜਾ ਭਾਰ ਆ ਬਹੁਤ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ। ਬਟ ਕਈ ਵਾਰੀ ਕੀ ਹੁੰਦਾ ਕਿ ਜਦੋਂ ਮੰਨ ਕੇ ਚੱਲੋ ਆਪਾਂ ਕਿਸੇ ਦਾ ਪਰਸਨਲ diet ਪਲਾਨ ਬਣਾਉਂਦੇ ਹਾਂ, ਵੀ ਜਿਹੜਾ diet ਪਲਾਨ ਬਣਦਾ ਵਾ ਉਹ ਬੰਦੇ ਦੀ ਏਜ, ਹਾਈਟ ਤੇ weight ਉਹਦੇ ਅਕੋਰਡਿੰਗ ਉਹ ਜਿਹੜਾ ਉਹ diet ਪਲਾਨ ਆ ਪਰਸਨਲੀ ਉਹਦੇ ਲਈ ਹੀ ਬਣਾਇਆ ਜਾਂਦਾ ਵਾ, ਕਿਉਂਕਿ ਜਿਹੜਾ ਪਰਸਨਲ diet ਪਲਾਨ ਆ ਉਹ ਬੰਦੇ ਦੇ ਲਈ ਸਪੈਸ਼ਲ ਬਣਾਇਆ ਜਾਂਦਾ ਵਾ, ਕਿਉਂਕਿ ਉਹਦੀ ਏਜ, ਹਾਈਟ ਤੇ weight ਨੂੰ ਦੇਖਦੇ ਹੋਏ ਤੇ ਉਹਦੀ ਡੇਲੀ ਦੀ ਐਕਟੀਵਿਟੀ ਹੈ ਜਿਹੜੀ ਉਹ ਕੀ ਆ, ਉਹਨੂੰ ਦੇਖ ਕੇ ਹੀ diet ਪਲਾਨ ਆ ਜਿਹੜਾ ਪਰਸਨਲ diet ਪਲਾਨ ਬਣਾਇਆ ਜਾਂਦਾ ਵਾ। ਉਹਦੇ ਨਾਲ ਤੁਹਾਨੂੰ ਕੀ ਹੈਗੀ, ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਮੰਨ ਕੇ ਚੱਲੋ ਤੁਸੀਂ ਮੇਰਾ ਕੋਈ ਵੀ ਜਿਹੜਾ diet ਪਲਾਨ ਆ ਉਹਨੂੰ ਫੋਲੋ ਕਰਦੇ ਪਏ ਹੋ, ਉਹਦੇ ਨਾਲ ਤੁਹਾਡਾ ਭਾਰ ਘਟਦਾ ਪਿਆ ਵਾ, ਪਰ ਉਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਦੋ ਕਿੱਲੋ ਤਿੰਨ ਕਿੱਲੋ ਘਟਦਾ ਪਿਆ ਵਾ ਮਹੀਨੇ ਦੇ ਵਿੱਚ, ਹਨਾ। ਜੇ ਤੁਸੀਂ ਪਰਸਨਲੀ diet ਪਲਾਨ ਬਣਵਾਓਗੇ, ਉਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਭਾਰ ਆ ਪੰਜ, ਛੇ, ਸੱਤ, ਅੱਠ, ਨੌਂ ਕਿੱਲੋ ਆਰਾਮ ਨਾਲ ਤੁਹਾਡਾ ਭਾਰ ਆ ਜਿਹੜਾ ਉਹ ਘਟ ਜਾਏਗਾ ਜੀ। ਅਗਰ ਤੁਸੀਂ ਆਪਣਾ ਪਰਸਨਲੀ diet ਪਲਾਨ ਜਿਹੜਾ ਤੁਸੀਂ ਬਣਵਾਉਣਾ ਚਾਹੁੰਦੇ ਹੋ ਮੇਰੇ ਕੋਲੋਂ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਤੇ ਆਪਣਾ ਜਿਹੜਾ ਪਰਸਨਲੀ diet ਪਲਾਨ ਆ ਤੁਸੀਂ ਉਹ ਬਣਵਾ ਸਕਦੇ ਹੋ। ਬਹੁਤ ਹੀ ਘੱਟ ਰੇਟ ਦੇ ਵਿੱਚ ਮੈਂ ਤੁਹਾਡੇ ਲਈ ਉਹ diet ਪਲਾਨ ਆ ਜਿਹੜਾ ਤੁਹਾਨੂੰ ਤਿਆਰ ਕਰਕੇ ਦੇ ਦਾਂਗਾ ਜੀ। ਸੋ ਆਓ ਆਪਾਂ ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ, ਉਹ ਕਿਹੜੀਆਂ ਦੋ ਚੀਜ਼ਾਂ ਨੇ ਜਿਹੜੀਆਂ ਤੁਸੀਂ ਨਹੀਂ ਖਾਣੀਆਂ ਹੈਗੀਆਂ।
ਨੰਬਰ ਇੱਕ ਦੇ ਉੱਤੇ ਹੈਗੇ ਆਲੂ। ਆਲੂ ਜਿਹੜੇ ਆ ਤੁਸੀਂ ਬਿਲਕੁਲ ਨਹੀਂ ਖਾਣੇ ਹੈਗੇ ਰਾਤ ਨੂੰ। ਆਲੂ ਨੂੰ ਮਤਲਬ ਵੀ ਕਿਸੇ ਵੀ ਫੋਰਮ ਦੇ ਵਿੱਚ ਨਹੀਂ ਖਾਣੇ ਹੈਗੇ। ਨਾ ਤਾਂ ਤੁਸੀਂ ਆਲੂਆਂ ਦੀ ਮਤਲਬ ਸਬਜ਼ੀ ਖਾਣੀ ਹੈਗੀ, ਨਾ ਮਤਲਬ ਵੀ ਆਲੂਆਂ ਦੇ ਤੁਸੀਂ ਪਰੌਂਠੇ ਖਾਣੇ ਹੈਗੇ। ਬਹੁਤ ਸਾਰੇ ਮੈਂ ਲੋਕ ਦੇਖੇ ਨੇ ਜਿਹੜੇ ਰਾਤ ਨੂੰ ਨਾ ਉਹ ਕਹਿੰਦੇ ਵੀ ਅਸੀਂ ਵੀ ਸਾਡਾ ਦਿਲ ਕਰਦਾ ਅਸੀਂ ਰਾਤ ਨੂੰ ਪਰੌਂਠੇ ਖਾ ਕੇ ਦੇਖੀਏ, ਉਹ ਆਲੂ ਦੇ ਪਰੌਂਠੇ ਬਣਾ ਕੇ ਖਾਂਦੇ ਆ ਰਾਤ ਨੂੰ, ਹਨਾ। ਮਤਲਬ ਵੀ ਆਲੂ ਨੂੰ ਤੁਸੀਂ ਕਿਸੇ ਵੀ ਫੋਰਮ ਦੇ ਵਿੱਚ ਨਹੀਂ ਖਾਣਾ ਹੈਗਾ, ਕਿਉਂਕਿ ਆਲੂ ਦੇ ਵਿੱਚ ਕਾਰਬੋਹਾਈਡਰੇਟ ਹੁੰਦੇ ਆ। ਜਦੋਂ ਅਸੀਂ ਕਾਰਬੋਹਾਈਡਰੇਟ ਅਸੀਂ ਖਾ ਲੈਂਦੇ ਹਾਂ ਤਾਂ ਉਹਦੇ ਨਾਲ ਸਾਡਾ ਜਿਹੜਾ ਭਾਰ ਆ ਵੱਧਦਾ ਹੀ ਵੱਧਦਾ ਵਾ। ਹੁਣ ਤੁਸੀਂ ਕਹੋਗੇ ਫਿਰ ਸਾਨੂੰ ਦਿਨ ਦੇ ਵਿੱਚ ਵੀ ਨਹੀਂ ਖਾਣੇ ਚਾਹੀਦੇ, ਹੈ ਨਾ, ਜੇ ਅਸੀਂ ਦਿਨੇ ਖਾਵਾਂਗੇ ਤਾਂ ਤਾਂ ਵੀ ਸਾਡਾ ਭਾਰ ਵਧੇਗਾ। ਹਾਂ, ਬਿਲਕੁਲ ਸਹੀ ਗੱਲ ਆ ਤੁਹਾਡੀ, ਦਿਨੇ ਖਾਣ ਨਾਲ ਵੀ ਤੁਹਾਡਾ ਭਾਰ ਵਧੇਗਾ, ਬਟ ਕੀ ਹੈ ਕਿ ਜਿਹੜੀ ਮਤਲਬ ਵੀ ਆਲੂ ਨੇ ਨਾ, ਇਹਦੇ ਵਿੱਚ ਜਿਹੜੇ ਕਾਰਬੋਹਾਈਡਰੇਟ ਨੇ, ਜਿਵੇਂ ਆਪਾਂ ਮੰਨ ਕੇ ਚੱਲੀਏ ਕਾਰਬੋਹਾਈਡਰੇਟ ਨਾ, ਉਹਨਾਂ ਤੋਂ ਗਲੂਕੋਜ਼ ਵੀ ਵੱਧਦਾ ਵਾ, ਜਿਹੜੇ ਮਤਲਬ ਸਾਡੇ ਸਰੀਰ ਨੂੰ ਐਨਰਜੀ ਦਿੰਦੇ ਨੇ। ਜੇ ਤੁਸੀਂ ਕਾਰਬੋਹਾਈਡਰੇਟ ਜਮੀ ਬੰਦ ਕਰ ਦੋਗੇ ਨਾ, ਤੁਹਾਡਾ ਸਰੀਰ ਟੁੱਟਣ ਲੱਗ ਜਾਏਗਾ, ਤੁਹਾਡੇ ਸਰੀਰ ਦੇ ਵਿੱਚ ਐਨਰਜੀ ਨਹੀਂ ਰਹੇਗੀ। ਸੋ ਇਸ ਕਰਕੇ ਕਾਰਬੋਹਾਈਡਰੇਟ ਵੀ ਖਾਣੇ ਜ਼ਰੂਰੀ ਆ। ਸਵੇਰੇ ਤੁਸੀਂ ਤਾਂ ਖਾ ਸਕਦੇ ਹੋ ਕਿਉਂਕਿ ਜਦੋਂ ਤੁਸੀਂ ਸਵੇਰੇ ਖਾਓਗੇ ਜਾਂ ਲੰਚ ਦੇ ਵਿੱਚ ਤੁਸੀਂ ਖਾਓਗੇ ਕਾਰਬੋਹਾਈਡਰੇਟ, ਉਹਦੇ ਨਾਲ ਕੀ ਕਿ ਤੁਸੀਂ ਸਾਰਾ ਦਿਨ ਐਕਟੀਵਿਟੀ ਕਰਦੇ ਰਹਿਣਾ, ਕੋਈ ਨਾ ਕੋਈ ਤੁਸੀਂ ਐਕਟੀਵਿਟੀ ਕਰਦੇ ਰਹਿਣਾ ਵਾ, ਕਿਤੇ ਤੁਰ ਕੇ ਉੱਧਰ ਚਲੇ ਗਏ ਜਾਂ ਕਿਤੇ ਚਲੇ ਗਏ ਜਾਂ ਕੰਮ ਕਰਦੇ ਰਹੇ, ਹਨਾ। ਉਹਦੇ ਨਾਲ ਕੀ ਹੈ ਕਿ ਉਹਦੇ ਵਿੱਚ ਤੁਹਾਡੇ ਐਨਰਜੀ ਰਹੇਗੀ ਤੇ ਉਹ ਬਰਨ ਵੀ ਹੋ ਜਾਣਗੇ। ਕਿਉਂਕਿ ਜਦੋਂ ਤੁਸੀਂ ਰਾਤ ਨੂੰ ਆਲੂ ਖਾਓਗੇ, ਯਾਨੀ ਕਿ ਮਤਲਬ ਵੀ ਕੋਈ ਵੀ ਕਾਰਬੋਹਾਈਡਰੇਟ ਵਾਲੀ ਚੀਜ਼ ਖਾਓਗੇ, ਤੁਸੀਂ ਸੋ ਜਾਣਾ ਵਾ, ਤੁਹਾਡੀ ਬੋਡੀ ਨੇ ਕੰਪਲੀਟ ਰੈਸਟ ਦੇ ਉੱਤੇ ਹੋ ਜਾਣਾ ਵਾ। ਜਿਹੜੇ ਕਾਰਬੋਹਾਈਡਰੇਟ ਨੇ, ਹਨਾ, ਤੇ ਉਹਨਾਂ ਨੇ ਬਰਨ ਤਾਂ ਹੋਣਾ ਨਹੀਂ ਹੈਗਾ, ਤੇ ਉਹਨਾਂ ਨੇ ਕੀ ਹੋਣਾ ਵੀ ਤੁਹਾਡੀ ਜਿਹੜੀ ਫੈਟ ਆ ਉਹਦੇ ਵਿੱਚ ਕਨਵਰਟ ਹੋ ਕੇ ਤੁਹਾਡਾ ਜਿਹੜਾ ਬੋਡੀ weight ਆ ਉਹਨੇ ਵਧਾਉਣਾ ਸ਼ੁਰੂ ਕਰ ਦੇਣਾ। ਸੋ ਕਦੇ ਵੀ ਤੁਸੀਂ ਮਤਲਬ ਵੀ ਜੇ ਆਪਣਾ ਭਾਰ ਜ਼ਿਆਦਾ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਲੂ ਬਿਲਕੁਲ ਨਹੀਂ ਖਾਣੇ ਹੈਗੇ। ਨੰਬਰ ਦੋ ਦੇ ਉੱਤੇ ਹੈਗੇ ਆ ਚੌਲ। ਬਹੁਤ ਸਾਰੇ ਲੋਕ ਮੈਂ ਦੇਖੇ ਨੇ ਮਤਲਬ ਵੀ ਉਹ ਨਾ ਚੌਲ ਖਾ ਲੈਂਦੇ ਆ, ਹਾਂ। ਤੁਸੀਂ ਮੇਰਾ diet ਪਲਾਨ ਵੀ ਦੇਖਦੇ ਹੋਣੇ, ਮੈਂ ਡੇਲੀ ਰਾਤ ਨੂੰ ਚੌਲ ਖਾਂਦਾ ਵਾਂ। ਮੈਂ ਚੌਲ ਕਿਉਂ ਖਾਂਦਾ ਵਾਂ? ਦੇਖੋ, ਕਾਰਬੋਹਾਈਡਰੇਟ ਸਾਨੂੰ ਜ਼ਰੂਰੀ ਆ ਖਾਣੇ, ਹਨਾ, ਬਟ ਉਹਦੀ ਵੀ ਕੁਛ ਲਿਮਟ ਹੁੰਦੀ ਆ। ਤੁਸੀਂ ਮੇਰੇ ਜਦੋਂ ਵੀ ਤੁਸੀਂ ਮੇਰਾ ਲੰਚ ਦੇਖਦੇ ਹੋਵੋਗੇ ਜਾਂ ਫਿਰ ਤੁਸੀਂ ਡਿਨਰ ਦੇਖਦੇ ਹੋਵੋਗੇ, ਮੈਂ ਚੌਲ ਲੈਣਾ ਜ਼ਰੂਰ ਆ, ਬਟ ਚੌਲ ਮੈਂ ਮਤਲਬ ਵੀ ਵੀਹ ਗ੍ਰਾਮ, ਤੀਹ ਗ੍ਰਾਮ, ਵੀਹ ਗ੍ਰਾਮ, ਤੀਹ ਗ੍ਰਾਮ ਹੀ ਰੱਖਦਾ ਵਾਂ। ਵੀਹ ਤੀਹ ਗ੍ਰਾਮ ਮੈਂ ਤਾਂ ਰੱਖਦਾ ਵਾਂ ਕਿਉਂਕਿ ਜਿਹੜਾ ਮੇਰਾ ਏਜ ਆ, ਹਾਈਟ ਆ, ਮੇਰਾ weight ਆ, ਉਹਦੇ ਅਕੋਰਡਿੰਗ ਮੈਂ ਵੀਹ ਤੀਹ ਗ੍ਰਾਮ ਹੀ ਰੱਖਦਾ ਵਾਂ। ਉਹਦੇ ਨਾਲ ਨਾ ਮੇਰਾ ਭਾਰ ਵਧੇਗਾ, ਵੈਸੇ ਘਟੇਗਾ ਹੀ, ਕਿਉਂਕਿ ਜਿਹੜਾ ਮੇਰਾ ਵਰਕਆਊਟ ਆ, ਮੇਰਾ ਵਰਕਆਊਟ ਤੁਹਾਡੇ ਨਾਲੋਂ ਜ਼ਿਆਦਾ ਵਾ। ਮੈਂ ਦੋ ਟਾਈਮ ਵਰਕਆਊਟ ਕਰਦਾ ਵਾਂ, ਸਵੇਰੇ ਵੀ ਮੋਰਨਿੰਗ ਵਰਕਆਊਟ ਕਰਦਾ ਵਾਂ ਅਤੇ ਈਵਨਿੰਗ ਵੀ ਮੈਂ ਵਰਕਆਊਟ ਕਰਦਾ ਹੀ ਕਰਦਾ ਵਾਂ, ਜਿਵੇਂ ਕਿਉਂਕਿ ਮੈਂ ਕੈਲਰੀ ਜ਼ਿਆਦਾ ਬਰਨ ਕਰ ਰਿਹਾ ਵਾਂ। ਅਤੇ ਇੱਕ ਗੱਲ ਹੋਰ, ਕਿਉਂਕਿ ਮੇਰੀ ਜਿਹੜਾ ਸਰੀਰ ਆ ਨਾ, ਮੇਰੀ ਜਿਹੜੀ ਬੋਡੀ ਹੈ, ਮੇਰੀ ਬੋਡੀ ਦੇ ਉੱਤੇ ਫੈਟ ਘੱਟ ਵਾ, ਇਸ ਕਰਕੇ ਮੈਂ ਕਾਰਬੋਹਾਈਡਰੇਟ ਖਾਂਦਾ, ਕਿਉਂਕਿ ਮੈਂ ਆਪਣਾ ਮਸਲ ਗੇਨ ਆ ਜਿਹੜਾ ਮੈਂ ਉਹ ਕਰਨਾ ਚਾਹੁੰਦਾ ਵਾਂ। ਅਤੇ ਮਤਲਬ ਜਿਹੜਾ ਕਾਰਬੋਹਾਈਡਰੇਟ ਆ ਸਾਡਾ ਮਸਲ ਗੇਨ ਕਰਨ ਦੇ ਵਿੱਚ ਵੀ ਸਾਡੀ ਜਿਹੜੀ ਆ ਉਹ ਮਦਦ ਕਰਦਾ ਵਾ। ਅਤੇ ਮ ਕਿਉਂਕਿ ਮੈਂ ਕਾਰਬੋਹਾਈਡਰੇਟ ਤਾਂ ਖਾ ਲੈਂਦਾ ਕਿਉਂਕਿ ਮੇਰਾ ਵਰਕਆਊਟ ਹੈਗਾ ਜ਼ਿਆਦਾ। ਤੁਹਾਡਾ ਵਰਕਆਊਟ ਆ ਜਿਹੜਾ ਉਹ ਤੁਹਾਡਾ ਜ਼ਿਆਦਾ ਵਰਕਆਊਟ ਨਹੀਂ ਹੈਗਾ। ਤੁਹਾਡਾ ਵਰਕਆਊਟ ਤੁਸੀਂ ਮਤਲਬ ਵੀ ਕਈ ਤਾਂ ਬਹੁਤ ਥੋੜ੍ਹਾ ਕਰਦੇ ਨੇ, ਕਈ ਬਿਲਕੁਲ ਵੀ ਨਹੀਂ ਕਰਦੇ ਹੈਗੇ। ਜਿਹੜੇ ਤਾਂ ਬਿਲਕੁਲ ਵੀ ਨਹੀਂ ਕਰਦੇ ਹੈਗੇ, ਉਹ ਤਾਂ ਰਾਤ ਨੂੰ ਬਿਲਕੁਲ ਵੀ ਨਾ ਖਾਣ, ਰਾਤ ਨੂੰ ਬਿਲਕੁਲ ਵੀ ਨਾ ਖਾਣ। ਮਤਲਬ ਕਾਰਬੋਹਾਈਡਰੇਟ ਜਿਵੇਂ ਆਲੂ ਹੋ ਗਏ, ਚੌਲ ਹੋ ਗਏ, ਇਹ ਚੀਜ਼ਾਂ ਨੂੰ ਤੁਸੀਂ ਬਿਲਕੁਲ ਵੀ ਨਹੀਂ ਖਾਣਾ ਹੈਗਾ। ਇਹੀ ਮੇਨ ਦੋ ਚੀਜ਼ਾਂ ਨੇ ਜਿਹੜੀਆਂ ਤੁਸੀਂ ਰਾਤ ਨੂੰ ਨਹੀਂ ਖਾਣੀਆਂ ਹੈਗੀਆਂ। ਇੱਕ ਚੌਲ ਨਹੀਂ ਖਾਣੇ ਹੈਗੇ, ਇੱਕ ਮਤਲਬ ਵੀ ਤੁਸੀਂ ਆਲੂ ਨਹੀਂ ਖਾਣੇ ਹੈਗੇ, ਹਨਾ। ਜੇ ਮਤਲਬ ਵੀ ਤੁਸੀਂ ਡੇਲੀ ਵਰਕਆਊਟ ਕਰਦੇ ਹੋ, ਸਵੇਰੇ ਉੱਠ ਕੇ ਤੁਸੀਂ ਵਰਕਆਊਟ ਕਰਨਾ ਹੀ ਕਰਨਾ, ਤਾਂ ਫਿਰ ਤੁਸੀਂ ਵੀਹ ਗ੍ਰਾਮ ਤੀਹ ਗ੍ਰਾਮ ਤੁਸੀਂ ਲੈ ਸਕਦੇ ਹੋ, ਇਸ ਤੋਂ ਜ਼ਿਆਦਾ ਚੌਲ ਆ ਜਿਹੜੇ ਤੁਸੀਂ ਨਹੀਂ ਖਾਣੇ ਹੈਗੇ। ਹੁਣ ਕਈ ਮੇਰੇ ਭੈਣ ਭਰਾ ਪੁੱਛਦੇ ਵੀ ਕਹਿੰਦੇ ਜਿਹੜੇ ਅਸੀਂ ਵੀਹ ਤੀਹ ਗ੍ਰਾਮ ਜਿਹੜੇ ਅਸੀਂ ਚੌਲ ਤੋਲਣੇ ਆ, ਉਹ ਮਤਲਬ ਵੀ ਬਣਾਉਣ ਤੋਂ ਬਾਅਦ ਤੋਲੀਏ ਜਾਂ ਫਿਰ ਅਸੀਂ ਮਤਲਬ ਵੀ ਪਹਿਲਾਂ ਤੋਲ ਲਈਏ? ਤੁਸੀਂ ਬਣਾਉਣ ਤੋਂ ਪਹਿਲਾਂ ਤੋਲਣੇ ਆ। ਜਿਹੜੇ ਕੱਚੇ ਚੌਲ ਹੁੰਦੇ ਆ ਨਾ, ਉਹ ਵੀਹ ਤੀਹ ਗ੍ਰਾਮ ਪਹਿਲਾਂ ਤੋਲ ਲੈਣੇ ਆ। ਜਦੋਂ ਬਣ ਜਾਣ, ਬਣ ਕੇ ਭਾਵੇਂ ਪੰਜਾਹ ਗ੍ਰਾਮ ਹੋ ਜਾਣ ਚਾਹੇ ਸੱਠ ਗ੍ਰਾਮ ਹੋ ਜਾਣ, ਉਹਦੇ ਨਾਲ ਸਾਡਾ ਕੋਈ ਲਿੰਕ ਨਹੀਂ ਹੈਗਾ, ਕਿਉਂਕਿ ਉਹਦੇ ਵਿੱਚ ਪਾਣੀ ਆ ਜਾਂਦਾ ਫਿਰ ਚੌਲਾਂ ਦੇ ਵਿੱਚ ਤੇ ਉਹਦੀ ਕੁਆਂਟੀਟੀ ਹੈ ਜਿਹੜੀ ਵਧੇਗੀ ਹੀ ਵਧੇਗੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਰਾਤ ਨੂੰ ਚੌਲ ਬਿਲਕੁਲ ਵੀ ਨਾ ਖਾਓ ਤੇ ਨਾ ਹੀ ਤੁਸੀਂ ਆਲੂ ਖਾਓ। ਤੁਸੀਂ ਨਾ ਆਲੂ ਵਾਲੇ ਪਰੌਂਠੇ ਖਾਣੇ, ਨਾ ਆਲੂ ਤੋਂ ਕੋਈ ਵੀ ਬਣੀ ਹੋਈ ਚੀਜ਼ ਹੈ ਜਿਹੜੀ ਤੁਸੀਂ ਉਹ ਬਿਲਕੁਲ ਵੀ ਨਹੀਂ ਖਾਣੀ ਹੈਗੀ, ਤੇ ਚੌਲ ਆ ਜਿਹੜੇ ਚੌਲ ਵੀ ਤੁਸੀਂ ਬਿਲਕੁਲ ਨਹੀਂ ਖਾਣੇ ਹੈਗੇ। ਤੁਸੀਂ ਨਾ ਐਂ ਕਰੋ, ਤੁਸੀਂ ਸਿਰਫ ਦਸ ਦਿਨ, ਸਿਰਫ ਦਸ ਦਿਨ ਤੁਸੀਂ ਰਾਤ ਨੂੰ ਚੌਲ ਤੇ ਆਲੂ ਬਿਲਕੁਲ ਖਾਣੇ ਬੰਦ ਕਰ ਦਿਓ। ਤੁਸੀਂ ਦਸ ਦਿਨ ਦੇ ਵਿੱਚ ਹੀ ਦੇਖ ਲਿਓ ਤੁਹਾਨੂੰ ਕਿੰਨਾ ਜ਼ਿਆਦਾ ਰਿਜ਼ਲਟ ਮਿਲੇਗਾ। ਹਾਂ, ਜਿਹੜੇ ਮਤਲਬ ਕਿ ਮੰਨ ਕੇ ਚੱਲੋ ਸਪੋਰਟਸਮੈਨ ਨੇ, ਮੰਨ ਕੇ ਚੱਲੋ ਮੈਂ ਵੀ ਹੁਣ ਇੱਕ ਸਪੋਰਟਸਮੈਨ ਆ ਨਾ, ਜਦੋਂ ਮੈਂ ਕੰਪੀਟੀਸ਼ਨ ਖੇਡਦਾ ਵਾਂ ਕੋਈ, ਜਦੋਂ ਮੇਰੇ ਕੰਪੀਟੀਸ਼ਨ ਦੇ ਦਸ ਕੁ ਦਿਨ ਮੇਰੇ ਰਹਿ ਜਾਂਦੇ ਆ ਤਾਂ ਅਖੀਰ ਦੇ ਵਿੱਚ ਆ ਕੇ ਤਾਂ ਮੈਂ ਕਾਰਬੋਹਾਈਡਰੇਟ ਜਮੀ ਬੰਦ ਕਰ ਦਿੰਦਾ ਵਾਂ, ਕਿਉਂਕਿ ਮੈਂ ਬਹੁਤ ਜ਼ਿਆਦਾ weight ਘਟਾਉਣਾ ਹੁੰਦਾ ਵਾ। ਮੈਂ ਕਾਰਬੋਹਾਈਡਰੇਟ ਬਿਲਕੁਲ ਵੀ ਨਹੀਂ ਖਾਂਦਾ, ਨਾ ਮੈਂ ਲੰਚ ਦੇ ਵਿੱਚ ਖਾਂਦਾ ਹੈਗਾ, ਨਾ ਮੈਂ ਡਿਨਰ ਦੇ ਵਿੱਚ ਖਾਂਦਾ ਹੈਗਾ, ਯਾਨੀ ਕਿ ਪੂਰੇ ਦਿਨ ਦੇ ਵਿੱਚ ਮੈਂ ਕਾਰਬੋਹਾਈਡਰੇਟ ਆ ਜਿਹੜੇ ਮੈਂ ਲੈਂਦਾ ਹੀ ਨਹੀਂ ਹੈਗਾ। ਤੇ ਉਹਦੇ ਨਾਲ ਕੀ ਜਿਹੜਾ ਮੇਰਾ ਬੋਡੀ weight ਆ ਬਹੁਤ ਤੇਜ਼ੀ ਨਾਲ ਮੇਰਾ ਘਟਣਾ ਸ਼ੁਰੂ ਹੋ ਜਾਂਦਾ। ਇੱਥੋਂ ਤੱਕ ਕਿ ਉਹ ਪੰਦਰਾਂ ਦਿਨ ਦੇ ਵਿੱਚ ਪੰਜ ਪੰਜ ਸੱਤ ਸੱਤ ਅੱਠ ਅੱਠ ਕਿੱਲੋ ਵੀ ਮੇਰਾ ਬੋਡੀ weight ਆ ਜਿਹੜਾ ਉਹ ਘਟ ਜਾਂਦਾ ਵਾ। ਸੋ ਕਾਰਬੋਹਾਈਡਰੇਟ ਨੇ ਜਿਹੜੇ ਉਹ ਸਾਡਾ ਬੋਡੀ weight ਆ ਜਿਹੜਾ ਉਹ ਬਹੁਤ ਵਧਾਉਂਦੇ ਨੇ। ਪਾਸਤਾ ਵਗੈਰਾ ਹੋ ਗਿਆ, ਉਹਦੇ ਵਿੱਚ ਵੀ ਕਾਰਬੋਹਾਈਡਰੇਟ ਹੁੰਦੇ ਆ, ਤੁਸੀਂ ਉਹ ਵੀ ਨਹੀਂ ਖਾਣੇ ਹੈਗੇ। ਸੋ ਇਹ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ, ਤੁਸੀਂ ਰਾਤ ਨੂੰ ਬਿਲਕੁਲ ਨਹੀਂ ਖਾਣੀਆਂ ਹੈਗੀਆਂ। ਦਿਨੇ ਤੁਸੀਂ ਖਾ ਸਕਦੇ ਹੋ, ਪਰ ਦਿਨੇ ਐਂ ਵੀ ਨਹੀਂ ਹੈਗਾ ਵੀ ਤੁਸੀਂ ਬੇਸਬਰੇ ਵਾਂਗੂ ਖਾਈ ਜਾਓ, ਕੌਲੀ ਭਰ ਭਰ ਕੇ ਖਾ ਲਓ ਜਾਂ ਪਲੇਟ ਭਰ ਕੇ ਖਾ ਲਓ, ਨਾ, ਇੱਦਾਂ ਨਹੀਂ ਗਲਤੀ ਕਰਨੀ ਹੈਗੀ। ਜਦੋਂ ਵੀ ਤੁਸੀਂ ਸਵੇਰੇ ਜਾਂ ਤੁਸੀਂ ਦੁਪਹਿਰੇ ਤੁਸੀਂ ਲੰਚ ਦੇ ਵਿੱਚ ਤੁਸੀਂ ਚੌਲ ਖਾਣੇ ਆ ਜਾਂ ਆਲੂ ਖਾਣੇ ਆ, ਉਹ ਵੀ ਤੁਸੀਂ ਮਤਲਬ ਵੀ ਤੋਲ ਕੇ ਖਾਣੇ ਆ। ਜੇ ਚੌਲ ਖਾ ਰਹੇ ਹੋ ਤਾਂ ਵੀਹ ਤੀਹ ਚਾਲੀ, ਹੱਦ ਚਾਲੀ ਗ੍ਰਾਮ ਤੱਕ ਤੁਸੀਂ ਜਿਹੜੇ ਚੌਲ ਆ ਉਹ ਖਾ ਸਕਦੇ ਹੋ, ਇਸ ਤੋਂ ਜ਼ਿਆਦਾ ਨਾ ਖਾਓ ਤੁਸੀਂ, ਹੈ ਨਾ। ਜੇ ਜ਼ਿਆਦਾ ਖਾਓਗੇ ਤਾਂ ਤੁਹਾਡਾ ਜਿਹੜਾ ਭਾਰ ਆ ਉਹ ਵਧੇਗਾ ਹੀ ਵਧੇਗਾ। ਬਾਕੀ ਡਿਪੈਂਡ ਕਰਦਾ ਵੀ ਤੁਹਾਡੀ ਜਿਹੜੀ ਡੇਲੀ ਦੀ ਐਕਟੀਵਿਟੀ ਕੀ ਹੈ, ਵੀ ਤੁਸੀਂ ਕਿੰਨਾ ਜਿਹੜਾ ਵਰਕਆਊਟ ਆ ਉਹ ਕਰਦੇ ਹੋ। ਬਸ ਬਾਕੀ ਇਹ ਆ ਵੀ ਤੁਸੀਂ ਰਾਤ ਨੂੰ ਬਿਲਕੁਲ ਇਹ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ, ਪਾਸਤਾ ਹੋ ਗਿਆ ਹਨਾ, ਤੇ ਇੱਕ ਆਲੂ ਹੋ ਗਏ, ਇੱਕ ਚੌਲ ਹੋ ਗਏ, ਇਹ ਦੋ ਤਿੰਨ ਚੀਜ਼ਾਂ ਤੁਸੀਂ ਬਿਲਕੁਲ ਖਾਣੀਆਂ ਬੰਦ ਕਰ ਦਿਓ। ਤੁਸੀਂ ਖੁਦ ਦੇਖਿਓ ਤੁਹਾਡੀ ਬੋਡੀ ਦੇ ਵਿੱਚ ਕਿੰਨੀ ਇੰਪਰੂਵਮੈਂਟ ਆ ਜਾਏਗੀ, ਤੁਹਾਡਾ ਜਿਹੜਾ ਭਾਰ ਆ ਆਟੋਮੈਟਿਕ ਹੀ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਜਿਹੜਾ ਮੈਨੂੰ ਉਹ ਪੁੱਛ ਸਕਦੇ ਹੋ ਜੀ। ਅਗਰ ਤੁਹਾਡੇ ਵਿੱਚੋਂ ਕਿਸੇ ਮੇਰੇ ਭੈਣ ਭਰਾ ਨੇ ਆਪਣਾ ਕੋਈ ਪਰਸਨਲੀ diet ਪਲਾਨ ਬਣਾਉਣਾ ਚਾਹੁੰਦੇ ਹੋ ਭਾਰ ਘਟਾਉਣ ਦੇ ਲਈ, ਤਾਂ ਪਲੀਜ਼ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।